ਗੱਲ ਕਰੀਏ ਕਿੰਨੇ ਟਾਈਮ ਦੀ ਹੋਊਗੀ?
ਇਹ ਵੀਰੇ ਹੋਊਗੀ ਯਾਨੀ ਕਿ ਪੌਣੇ ਤਿੰਨ ਸਾਲ ਦੀ।
ਪੌਣੇ ਤਿੰਨ ਸਾਲ ਦੀ।
ਇਹ ਗੱਭਣ ਵੀ ਹੋਊਗੀ ਢਾਈ ਮਹੀਨਿਆਂ ਦੀ।
ਚੈੱਕ ਪਾਸ?
ਚੈੱਕ ਪਾਸ ਢਾਈ ਮਹੀਨਿਆਂ ਦੀ ਗੱਭਣ ਆ।
ਠੀਕ ਹੈ।
ਹਾਂਜੀ।
ਤੇ ਜੇ ਇਹ ਕਿੰਨੀ ਉਮਰ ਹੋਊਗੀ ਜੀ ਬਾਬਾ?
ਮੀਣੀ ਕੱਟੀ ਇਹ ਵੀਰੇ ਢਾਈ ਸਾਲ ਦੀ ਆ।
ਢਾਈ ਸਾਲ ਦੀ। ਕੱਦ ਕੁੱਦ ਚੰਗਾ ਇਹਦਾ ਹਨਾ?
ਹਾਂਜੀ, ਕੱਦ ਚੰਗਾ।
ਠੀਕ ਹੈ। ਲੈ ਕਰੋ ਚੈੱਕ, ਫੇਸਬੁੱਕ ਦੀ ਚੈੱਕ ਕਰ ਲਓ, ਕੱਦ ਘਾਟ ਚੰਗਾ।
ਹਾਂਜੀ,
ਜੇ ਆਪਾਂ ਗੱਲ ਕਰੀਏ ਬਾਬਾ ਜੀ ਗੱਭਣ ਗੁੱਬਣ ਤਾਂ ਹੈ ਨਹੀਂ?
ਗੱਭਣ ਵੀਰੇ ਹੈਗੀ ਆ, ਥੋੜ੍ਹੇ ਚਿਰ ਦੀ ਆ, ਚੈੱਕ 'ਚ ਨਹੀਂ ਆਉਂਦੀ ਅਜੇ।
ਕਿੰਨੇ ਟਾਈਮ ਦੀ ਹੈ? ਕਿੰਨੇ ਕੁ ਟਾਈਮ ਦੀ?
ਹਾਂਜੀ, ਇਹ ਆਪਣੇ ਪੈਂਤੀਆਂ ਛੱਤੀਆਂ ਦਿਨਾਂ ਦੀ ਚੈੱਕ 'ਚ ਨਹੀਂ ਆਉਣੀ, ਨਹੀਂ ਆਉਂਦੀ ਅਜੇ।
ਚੈੱਕ 'ਚ ਨਹੀਂ ਆਉਂਦੀ। ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਾਂ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੜੇ ਹਾਂ ਪਿੰਡ ਮਿੱਡਾ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਬੇ ਫਿਲੌਰ ਦੇ ਘਰੇ ਖੜੇ ਆ ਆਪਾਂ। ਬਾਬੇ ਦੇ ਫਾਰਮ ਤੋਂ ਤੁਹਾਨੂੰ ਆਪਾਂ ਕੱਟੀਆਂ ਦਿਖਾਉਣੇ ਆ। ਨਿਗਾਹ ਮਾਰੋ ਤੁਸੀਂ, ਨੀਲੀ ਰਾਵੀ ਦੀਆਂ ਕੱਟੀਆਂ ਚੈੱਕ ਕਰੋ, ਸਾਰੀਆਂ ਨਿਸ਼ਾਨੀਆਂ ਪੂਰੀਆਂ, ਸਿੰਗ ਸੁੰਗ ਵੀ ਚੰਗਾ ਲੱਗਿਆ, ਅੱਖਾਂ ਦੀਆਂ ਵੀ ਪੂਰੀਆਂ ਪੂਰੀਆਂ ਨਿਸ਼ਾਨੀਆਂ ਵਾਲੀਆਂ। ਕਰੋ ਚੈੱਕ ਤੁਸੀਂ, ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ। ਲੈ ਇਧਰੋਂ ਵੀ ਚੈੱਕ ਕਰ ਲਓ, ਟੇਢੇ ਕੱਟ ਵਾਲੀ ਖੜੀ ਹੈ ਕੱਟੀ, ਤੇ ਇਧਰੋਂ ਵੀ ਦੇਖੋ, ਇਹਦੀਆਂ ਨਿਸ਼ਾਨੀਆਂ ਵੀ ਚੈੱਕ ਕਰ ਲਓ ਤੁਸੀਂ ਤੇ ਕੱਟ ਵੀ ਦੇਖ ਲਓ ਤੁਸੀਂ। ਲੈ ਕਰੋ ਚੈੱਕ ਤੁਸੀਂ, ਟੇਢੇ ਕੱਟ ਦੀ ਆ ਤੇ ਇਧਰ ਵੀ ਨੀਲੀ ਰਾਵੀ ਦੀਆਂ। ਬਾਬੇ ਕੋਲੇ ਅੱਜ ਪੰਜ ਚਾਰ ਨੀਲੀ ਰਾਵੀ ਦੀਆਂ ਕੱਟੀਆਂ, ਇੱਕ ਕੱਟਾ ਨੀਲੀ ਰਾਵੀ ਦਾ। ਲੈ ਮਾਰੋ ਦੋਸਤੋ ਨਿਗਾਹ, ਚੈੱਕ ਕਰ ਲਓ। ਬਾਕੀ ਆਪਾਂ ਤੁਹਾਨੂੰ ਨਾ ਬਾਬੇ ਦੇ ਫਾਰਮ ਤੋਂ ਇਧਰੋਂ ਵੀ ਤੁਹਾਨੂੰ ਦਿਖਾ ਦੇਣਾ। ਇਧਰ ਚੈੱਕ ਕਰ ਲਓ, ਇੱਕ ਮੀਣੀ ਕੱਟੀ ਖੜੀ ਆ। ਲੈ ਕਰ ਲਓ, ਕੱਦ ਕਾਠ ਦੀ, ਹਾਈਟ ਦੀ ਵੇਖ ਲਓ ਤੁਸੀਂ, ਚੰਗੀ ਆ, ਵੇਲਬੁਲ ਵੀ ਚੰਗੀ ਆ। ਇਧਰ ਨਾਲ ਵੀ ਦੇਖ ਲਓ, ਕੁੰਡੇ ਸਿੰਗਾਂ ਦੀਆਂ ਤੇ ਕੱਦ ਕਾਠ ਵੀ ਬਹੁਤ ਚੰਗੇ ਆ। ਤੇ ਬਾਕੀ ਨਾ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਬਾਬੇ ਤੋਂ ਲੈ ਕੇ ਦੱਸਾਂਗੇ। ਇੱਕ ਵਾਰੀ ਫਾਰਮ ਤੇ ਨਿਗਾਹ ਮਾਰ ਲਓ ਵੀ ਕਿੰਨੇ ਕੁ ਨਗ ਖੜੇ ਆ। ਲੈ ਚੈੱਕ ਕਰੋ, ਜਿਹੜੀ ਕੱਟੀ ਨਹੀਂ ਵੇਹਣੇ ਆਪਾਂ ਮੰਨ ਲਓ, ਆਪਾਂ ਨੂੰ ਟੌਪ ਦੀ ਕੱਟੀ ਦੇਖਣ ਨੂੰ ਚ ਮਿਲਦੀ ਅੱਜ। ਅੱਜ ਬਾਬੇ ਕੋਲੇ ਮਾਲ ਦੀ ਗੱਲ ਕਰਕੇ ਬਹੁਤ ਟੌਪ ਦਾ ਮਾਲ ਆਇਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇੱਧਰ ਪਰਲੇ ਬੰਨੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲੈ ਕਰੋ ਚੈੱਕ, ਕਿੰਨੀਆਂ ਕੱਟੀਆਂ ਤੁਹਾਨੂੰ ਦਿਖਦੀਆਂ ਦੂਰ ਤੱਕ। ਲੈ ਕਰ ਲਓ ਚੈੱਕ ਇਧਰੋਂ ਵੀ। ਬਾਕੀ ਆਪਾਂ ਕੱਲੀ ਕੱਲੀ ਕੱਟੀ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਤੇ ਕਈਆਂ ਕੱਟੀਆਂ ਦੇ ਆਪਾਂ ਤੁਹਾਨੂੰ ਰੇਟ ਵੀ ਵਿੱਚ ਕਰਾਵਾਂਗੇ ਤੇ ਕਰਾਉਣੇ ਆ ਬਾਬੇ ਨਾਲ ਗੱਲਬਾਤ। ਆਜੋ ਕਰਾਈਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਬਾਬਾ ਜੀ ਆਪਣਾ ਨਾਂ ਦੱਸ ਦਿਓ ਜੀ।
ਨਾਂ ਵੀਰੇ ਬਾਬਾ ਫਿਲੌਰ ਸਿੰਘ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਫੋਨ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ, ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਤੇ ਆਪਾਂ ਜੀ ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀ ਗੱਲ ਕਰੀਏ ਆਪਾਂ ਆਪਣੇ ਕੋਲੇ ਕਿੰਨੀਆਂ ਕੱਟੀਆਂ ਅੱਜ?
ਅੱਜ ਹੈਗੇ ਆਪਣੇ ਕੋਲ ਚਾਲੀ ਪੰਤਾਲੀ ਨਗ ਵੀਰੇ।
ਠੀਕ ਹੈ ਜੀ। ਉਹ ਜੇ ਨੀਲੀ ਰਾਵੀ ਦੀਆਂ ਕੱਟੀਆਂ ਵੀ ਆ?
ਹਾਂਜੀ, ਨੀਲੀ ਰਾਵੀ ਦੇ ਨਗ ਵੀਰੇ ਹੈਗੇ ਨੇ ਅੱਜ ਚਾਰ ਕੁ, ਇੱਕ ਕੱਟਾ, ਪੰਜ ਕੁ ਨਗ ਨੇ।
ਚਾਰ ਕ ਇੱਕ ਪੰਜ ਨੇ ਹਨਾ। ਬਹੁਤ ਡਿਮਾਂਡ ਰਹਿੰਦੀ ਨੀਲੀ ਰਾਵੀ ਦੀ।
ਹਾਂਜੀ, ਬਹੁਤ ਜੀ ਬਹੁਤ ਕਸਟਮਰ ਬਹੁਤ ਫੋਨ ਕਰਦੇ ਆ, ਬਾਬਾ ਜੀ ਨੀਲੀ ਰਾਵੀ ਲਿਆ ਦਿਓ, ਬੂਰੀ ਲਿਆ ਦਿਓ।
ਠੀਕ ਹੈ, ਠੀਕ ਹੈ।
ਫਿਰ ਸੰਗਤਾਂ ਵਾਸਤੇ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਮਿਲਦੀ ਬਹੁਤ ਔਖੀ ਆ, ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਆ, ਪਰ ਸੰਗਤਾਂ ਦੇ ਕਹਿੰਦੇ ਫਿਰ ਮੇਲਿਆਂ ਤੋਂ ਲਿਆਉਣੀਆਂ ਪੈਂਦੀਆਂ।
ਇਹ ਮਿਲਦੀ ਤਾਂ ਔਖੀ ਆ, ਮਿਹਨਤ ਕਰਨੀ ਪੈਂਦੀ ਆ। ਠੀਕ ਹੈ। ਅੱਜ ਤੁਸੀਂ ਮੰਨ ਲਓ, ਠੀਕ ਹੈ, ਆਪਾਂ ਪਿਛਲੀ ਵੀਡੀਓ ਪਾਈ ਸੀ, ਕਿੰਨੇ ਕੁ ਫੋਨ ਆਏ ਆਪਣੀ ਵੀਡੀਓ ਤੇ ਤੁਹਾਨੂੰ?
ਬਸ ਕਿਰਪਾ ਰੱਬ ਬਾਬੇ ਨਾਨਕ ਦੀ।
ਕਿਰਪਾ ਜੀ, ਸਾਰਾ ਮਾਲ ਸੇਲ ਹੋ ਗਿਆ ਸੀ ਨਾ ਆਪਣਾ।
ਹਾਂਜੀ ਹਾਂਜੀ,
ਠੀਕ ਹੈ। ਤੇ ਆਪਾਂ ਨੂੰ ਫੋਨ ਆਏ ਵੀ ਨੀਲੀ ਰਾਵੀ ਦੀਆਂ ਕੱਟੀਆਂ ਲੱਭ ਕੇ ਲਿਆਓ, ਤੇ ਉਹਨਾਂ ਦੇ ਫੋਨਾਂ ਤੇ ਤੁਸੀਂ ਕਹਿਣ ਤੇ ਫੁੱਲ ਚੜਾਏ ਆ।
ਨੀਲੀ ਰਾਵੀ ਦੀਆਂ ਕੱਟੀਆਂ ਚਾਹੀਦੀਆਂ, ਬੂਰੀਆਂ ਚਾਹੀਦੀਆਂ। ਹਾਂਜੀ, ਬਹੁਤ ਬਿਲਕੁਲ ਜੀ ਬਿਲਕੁਲ, ਲੱਭ ਕੇ ਲਈਏ ਜਿੱਥੋਂ ਮਰਜ਼ੀ ਲੱਭ ਕੇ ਲਈਏ।
ਠੀਕ ਹੈ, ਲੱਭ ਕੇ ਲਿਆਏ, ਜਿੱਥੋਂ ਮਰਜ਼ੀ ਲੱਭ ਕੇ ਲਿਆਂਦੀਆਂ। ਠੀਕ ਹੈ, ਠੀਕ ਹੈ। ਆਪਾਂ ਸਟਾਰਟ ਕਰੀਏ ਆ ਕੱਟੀ ਤੋਂ।
ਹਾਂਜੀ, ਲਓ ਜੀ। ਹਾਂਜੀ
ਠੀਕ ਹੈ। ਜੇ ਗੱਲ ਕਰੀਏ ਆਪਾਂ ਨੀਲੀ ਰਾਵੀ ਕੱਟੀ ਦੀ, ਕਿੰਨੇ ਟਾਈਮ ਦੀ ਹੋਊਗੀ ਜੀ?
ਹਾਂਜੀ, ਇਹ ਵੀਰੇ ਹੋਊਗੀ ਦੋ ਸਾਲ ਤੋਂ ਘੱਟ ਆ।
ਠੀਕ ਹੈ, ਦੋ ਸਾਲ ਤੋਂ ਘੱਟ ਹੋਊਗੀ।
ਹਾਂਜੀ, ਨਿਸ਼ਾਨੀਆਂ ਪੂਰੀਆਂ ਨੇ ਸਾਰੀਆਂ।
ਠੀਕ ਹੈ, ਨਿਸ਼ਾਨੀਆਂ ਪੂਰੀਆਂ। ਜੇ ਗੱਲ ਕਰੀਏ ਆਪਾਂ ਰੇਟ ਦੀ ਇਹਦੀ ਜੀ, ਰੇਟ ਫੋਨ ਤੋਂ ਕਰੋਗੇ?
ਹਾਂਜੀ ਹਾਂਜੀ, ਰੇਟ ਵੀਰੇ ਘਰੇ ਆ ਕੇ ਹੋ ਜਾਊਗਾ ਜਿਹੜੀ ਕੋ ਲਊਗਾ। ਹਾਂ, ਰੇਟ ਘਰੇ ਆ ਕੇ ਹੋ ਜਾਊਗਾ, ਛੋਟੀ ਦਾ ਛੋਟਾ, ਵੱਡੀ ਦਾ ਦਰਮਿਆਨਾ, ਜਿਵੇਂ ਲੋਟ ਆਵੇ ਗੱਲ।
ਠੀਕ ਹੈ, ਠੀਕ ਹੈ, ਜਾਇਜ਼ ਰੇਟ ਕਰੋਗੇ ਨਾ, ਮਾਨਤਾਨ ਫੁੱਲ ਕਰੋਗੇ?
ਰੇਟ ਜਾਇਜ਼ ਹੋਣਗੇ ਸਾਰੇ, ਮਾਨਦਾਨ ਫੁੱਲ ਹੋਊਗਾ, ਰੇਟ ਆਮ ਜਾਇਜ਼ ਹੋਣਗੇ ਸਾਰੇ।
ਠੀਕ ਹੈ, ਠੀਕ ਹੈ। ਜੇ ਆਪਾਂ ਦੂਜੀ ਗੱਲ ਕਰੀਏ ਟੇਢੇ ਕੱਟ ਦੀ, ਇੱਧਰ ਕਰਿਓ ਮਾੜਾ ਜਿਹਾ ਇਹਨੂੰ ਆਪਾਂ ਦਿਖਾ ਦਈਏ, ਇੱਧਰ ਨੂੰ ਕਰ ਦਿਓ ਮਾੜਾ ਜਿਹਾ ਇਹਨੂੰ ਕਰਾਂ।
ਹਾਂਜੀ ਹਾਂਜੀ,
ਲੈ ਦੋਸਤੋ ਕਰੋ ਚੈੱਕ ਦੂਜੀ ਕੱਟੀ, ਇੱਧਰ ਮਾਰੋ ਨਿਗਾਹ ਕਰਾਂ, ਟੇਢੇ ਕੱਟ ਦੀ, ਕੱਦ ਕਾਠ ਇਹਦਾ ਵੀ ਚੰਗਾ, ਮਗਰੋਂ ਝੋਲੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਲੈ ਕਰੋ ਚੈੱਕ ਤੁਸੀਂ, ਥਣ ਚਾਰ ਹੀ ਮਿਲਣਗੇ ਤੁਹਾਨੂੰ। ਤੇ ਬਾਬਾ ਜੀ ਇਹ ਕਿੰਨੇ ਟਾਈਮ ਦੀ ਹੋਊਗੀ?
ਸਾਲ ਦੇ ਆਸ-ਪਾਸ ਜੀ।
ਠੀਕ ਹੈ, ਬੂਸ ਵਾਸ ਪੂਰੀ ਚੰਗੀ ਆ, ਸਿੰਘ ਵੀ ਦੇਖ ਲਓ, ਬਹੁਤ ਸੋਹਣਾ ਸਿੰਘ ਲੱਗਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਇਹ ਥੋੜੇ ਜਿਹੇ ਅਗਲੇ ਪੈਰ ਉਹ ਦਿਖਾਉਂਦੀ ਹੈ ਨਾ, ਬਾਕੀ ਨਿਸ਼ਾਨੀਆਂ ਪੂਰੀਆਂ।
ਹਾਂਜੀ ਹਾਂਜੀ ਹਾਂਜੀ, ਬਾਕੀ ਪੂਰੀਆਂ ਆ।
ਠੀਕ ਹੈ,
ਤੀਜਾ ਨੰਬਰ ਆ ਗਈ ਪੰਜ ਕਲਿਆਣੀ।
ਠੀਕ ਹੈ, ਇਹ ਵੀ ਆ ਗਈ।
ਹਾਂਜੀ, ਇਹ ਪੰਜ ਕਲਿਆਣੀ ਕੱਟੀ ਆ ਗਈ ਜੀ।
ਠੀਕ ਹੈ ਜੀ। ਤੇ ਇਹ ਆਪਾਂ ਜੇ ਗੱਲ ਕਰੀਏ ਜੀ, ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਵੀਰੇ ਉਹ ਸੋਲਾਂ ਸਤਾਰਾਂ ਮਹੀਨਿਆਂ ਦੀ।
ਠੀਕ ਹੈ, ਸੋਲਾਂ ਸਤਾਰਾਂ ਮਹੀਨਿਆਂ ਦੀ।
ਹਾਂਜੀ,
ਨਿਸ਼ਾਨੀਆਂ ਨਿਸ਼ਾਨੀਆਂ ਇਹਦੀਆਂ ਵੀ ਚੈੱਕ ਕਰ ਲਓ, ਥਣ ਚਾਰ ਹੀ ਮਿਲਣਗੇ।
ਥਣ ਚਾਰ ਮਿਲਣਗੇ ਵੀਰੇ।
ਠੀਕ ਹੈ, ਜਿਹੜਾ ਇਧਰ ਬੱਚਾ ਆ ਗਿਆ ਜੀ, ਠੀਕ ਹੈ, ਇਹਦੇ ਨਿਸ਼ਾਨੀਆਂ ਪੂਰੀਆਂ ਹਨਾ।
ਹਾਂਜੀ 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 ਹਾਂਜੀ
ਠੀਕ ਹੈ, ਚੈੱਕ ਕਰ ਲਓ, ਪੈਰਾਂ ਚੈੱਕ ਕਰ ਲਓ, ਚਾਰੇ ਪੈਰ ਚਿੱਟੇ, ਪੂਛ ਚਿੱਟੀ ਤੇ ਮੱਥੇ ਤੇ ਦੇਖ ਲਓ ਤੇ ਅੱਖ ਦੇਖ ਲਓ ਤੁਸੀਂ, ਕਰੋ ਚੈੱਕ ਤੁਸੀਂ, ਸਿੰਗ ਦੇਖ ਲਓ ਤੇ ਕੱਦ ਕਾਠ ਤੁਸੀਂ ਨਿਗਾਹ ਮਾਰ ਲਓ, ਥਣ ਦੇ ਵੀ ਚਾਰ ਹੀ ਹੋਣਗੇ।
ਹਾਂਜੀ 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 ਹਾਂਜੀ।
ਠੀਕ ਹੈ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਆ ਇਹ ਟਾਈਮ ਤੇ ਵੀਰੇ ਥੋੜ੍ਹੇ ਦੀ ਹੋਊਗੀ।
ਠੀਕ ਹੈ, ਤੇ ਠੀਕ ਹੈ, ਠੀਕ ਹੈ।
ਹਾਂਜੀ, ਤੇਰਾਂ ਚੌਦਾਂ ਮਹੀਨਿਆਂ ਦੀ ਰੱਖੋ ਉਹਨੂੰ।
ਜੇ ਆਪਾਂ ਕੱਟਾ ਆ ਗਿਆ ਜੀ, ਠੀਕ ਹੈ, ਇਹ ਨੀਲੀ ਰਾਵੀ ਦਾ ਕੱਟਾ ਆ ਗਿਆ ਜੀ।
ਅਤੇ ਇਹ ਕੱਟਾ ਅੱਗੇ ਆ ਗਿਆ ਜੀ। ਹਾਂਜੀ ਹਾਂਜੀ, ਨੀਲੀਆਂ ਅੱਖਾਂ, ਨਿਸ਼ਾਨ ਸਾਰੇ ਪੂਰੇ, ਸੌ ਚੋਂ ਸੌ।
ਠੀਕ ਹੈ, ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਜੀ, ਕਿੰਨੇ ਟਾਈਮ ਦਾ ਹੋਊਗਾ ਇਹ?
ਹਾਂਜੀ ਹਾਂਜੀ, ਇਹ ਸਾਲ ਕੁ ਦਾ।
ਕਿੰਨੇ ਟਾਈਮ ਦਾ ਹੋਊਗਾ? ਸਾਲ ਕੁ ਦਾ।
ਹਾਂਜੀ, ਬਸ ਰੇਟ ਜਦੋਂ ਕੋਈ ਸ਼ੌਂਕ ਆ ਗਿਆ, ਸ਼ੌਂਕ ਵਾਲਾ ਬੰਦਾ, ਰੇਟ ਤੇ ਕੀ ਆ, ਹੋਰ ਸ਼ੌਂਕੀਆ ਬੰਦਾ ਆ ਗਿਆ, ਉਹਨੇ ਰੇਟ ਕੀ ਪੁੱਛਣਾ।
ਇਹਦਾ ਰੇਟ ਦੱਸਣਾ, ਸ਼ੌਂਕੀ ਆ ਬੰਦਾ, ਉਹਨੂੰ ਤਾਂ ਪਤਾ ਹੀ ਹੁੰਦਾ ਰੇਟ, ਰੇਟ ਕੀ ਪੁੱਛਣਾ ਸ਼ੌਂਕ ਵਾਲੇ ਨੇ, ਸ਼ੌਂਕ ਦਾ ਕੋਈ ਮੁੱਲ ਤਾਂ ਹੈ ਨਹੀਂ।
ਹਾਂਜੀ, ਸ਼ੌਂਕ ਦਾ ਕੀ ਮੁੱਲ ਹੈ ਜੀ।
ਠੀਕ ਹੈ, ਠੀਕ ਹੈ। ਜੇ ਆਪਾਂ ਗੱਲ ਕਰੀਏ ਬਾਬਾ ਆਹ ਮੀਣੀ ਕੱਟੀ ਦੀ, ਠੀਕ ਹੈ, ਇਹ ਕਿੱਥੋਂ ਲੱਭ ਕੇ ਲਿਆਇਆ?
ਹਾਂਜੀ, ਤਾਂ ਭੇਜ ਦਿੰਦੀਆਂ ਨੇ।
ਅੱਛਾ, ਇਹ ਤਾਂ ਬਹੁਤ ਡਿਮਾਂਡ ਹੈ ਜੀ।
ਹਾਂਜੀ ਹਾਂਜੀ, ਕੱਟੀ ਕਰਮ ਵਾਲੀ ਬਹੁਤ ਚੰਗੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਮੀਣੀ ਕੱਟੀ।
ਕਿੰਨੀ ਉਮਰ ਹੋਊਗੀ ਜੀ ਬਾਬਾ?
ਇਹ ਵੀਰੇ ਢਾਈ ਸਾਲ ਦੀ ਆ।
ਢਾਈ ਸਾਲ ਦੀ। ਕੱਦ ਕੁੱਦ ਚੰਗਾ ਇਹਦਾ ਹਨਾ।
ਹਾਂਜੀ, ਕੱਦ ਚੰਗਾ।
ਠੀਕ ਹੈ, ਲੈ ਕਰੋ ਚੈੱਕ, ਫੇਸਬੁੱਕ ਦੀ ਚੈੱਕ ਕਰ ਲਓ, ਕੱਦ ਕਾਠ ਚੰਗਾ।
ਹਾਂਜੀ,
ਜੇ ਆਪਾਂ ਗੱਲ ਕਰੀਏ ਬਾਬਾ ਜੀ ਗੱਭਣ ਗੁੱਭਣ ਤਾਂ ਹੈ ਨਹੀਂ?
ਗੱਭਣ ਵੀਰੇ ਹੈਗੀ ਆ, ਥੋੜ੍ਹੇ ਚਿਰ ਦੀ ਚੈੱਕ 'ਚ ਨਹੀਂ ਆਉਂਦੀ ਹੈ ਜੀ।
ਕਿੰਨੇ ਟਾਈਮ ਦੀ ਹੈ? ਕਿੰਨੇ ਕੁ ਟਾਈਮ ਦੀ?
ਹਾਂਜੀ, ਇਹ ਆਪਣੇ ਪੈਂਤੀਆਂ ਛੱਤੀਆਂ ਦਿਨਾਂ ਦੀ ਚੈੱਕ 'ਚ ਨਹੀਂ ਆਉਣੀ, ਨਹੀਂ ਆਉਂਦੀ ਹੈ ਜੀ।
ਚੈੱਕ 'ਚ ਨਹੀਂ ਆਉਂਦੀ। ਠੀਕ ਹੈ, ਆਪਾਂ ਐਵੇਂ ਕਹਿ ਦਈਏ ਵੀ ਚੈੱਕ ਕਰਾ ਦਾਂਗੇ, ਨਹੀਂ।
ਹਾਂਜੀ, ਨਾ ਜੀ, ਨਾ ਨਾ ਨਾ, ਚੈੱਕ ਵਿੱਚ ਨਹੀਂ ਆਉਣੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਰੇਟ ਇਹਦਾ ਪੰਤਾਲੀ ਹਜ਼ਾਰ ਰੁਪਏ ਰੱਖਾਂਗੇ।
ਜੇ ਇਹਦਾ ਰੇਟ ਦੀ ਗੱਲ ਕਰੀਏ ਜੀ, ਰੇਟ ਇਹਦਾ ਪੰਤਾਲੀ ਹਜ਼ਾਰ ਰੁਪਈਆ, ਮਾਨਤਾਨ ਹੋ ਜਾਊਗਾ?
ਹਾਂਜੀ, ਹੋ ਜੂਗਾ ਜੀ, ਮੌਕੇ 'ਤੇ ਹੋ ਜੂਗਾ।
ਠੀਕ ਹੈ, ਕਰ ਦੋਗੇ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਇੱਕ ਵਾਰੀ ਚੈੱਕ ਕਰ ਲਓ, ਬਹੁਤ ਸੋਹਣੀ ਕੱਟੀ ਇਹਦੀ ਝੋਲੀ ਦਿਖਾ ਦਈਏ ਬਾਬਾ ਆਪਾਂ ਆਪ।
ਹਾਂਜੀ ਹਾਂਜੀ, ਝੋਲੀ ਦਿਖਾਓ ਜੀ।
ਲੈ ਮਾੜਾ ਜਿਹਾ ਕਰੀਂ ਕਰਾਂ ਸੈੱਟ ਨੂੰ, ਝੋਲੀ ਦਿਖਾ ਦਈਏ ਮਾੜਾ ਜਿਹਾ ਕਰਕੇ।
ਬਿਲਕੁਲ। ਹਾਂਜੀ
ਲੈ ਚੈੱਕ ਕਰ ਲਓ ਤੁਸੀਂ, ਝੋਲੀ ਚੈੱਕ ਕਰ ਲਓ। ਲੈ ਮਾਰੋ ਨਿਗਾਹ ਕਰਾਂ, ਕਰੀਂ ਕਰਾਂ ਬਾਬਾ ਮਾੜਾ ਜਿਹਾ ਹਲਾਈ ਕਰਾਂ।
ਲੈ ਕਰੋ ਚੈੱਕ ਝੋਲੀ ਸੀ, ਥਣ ਚਾਰ ਹੀ ਮਿਲਣਗੇ?
ਹਾਂਜੀ ਹਾਂਜੀ, ਤਾਂ ਚਾਰ ਸਾਹਮਣੇ ਨੰਬਰ ਇੱਕ ਹੋਣਗੇ ਨਾਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸੋਹਣਾ ਸੋਹਣਾ।
ਥਣ ਵੀ ਸੋਹਣਾ ਲੱਗਿਆ, ਲੰਮਾ ਥਣ ਲੱਗਿਆ। ਗੱਲ ਕਰੀਏ ਬਾਬਾ ਜੀ, ਆਹ ਸਿੰਘ ਆ ਪੂਰੇ, ਕੱਦ ਕਾਠ ਇਹਦਾ ਵੀ ਚੰਗਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ ਕਰਦੇ ਆ।
ਠੀਕ ਹੈ। ਇਹ ਜੇ ਗੱਲ ਕਰੀਏ ਕਿੰਨੇ ਟਾਈਮ ਦੀ ਹੋਊਗੀ?
ਇਹ ਵੀਰੇ ਹੋਊਗੀ ਯਾਨੀ ਕਿ ਪੌਣੇ ਤਿੰਨ ਸਾਲ ਦੀ।
ਪੌਣੇ ਤਿੰਨ ਸਾਲ ਦੀ।
ਇਹ ਗੱਭਣ ਵੀ ਹੋਊਗੀ ਢਾਈ ਮਹੀਨਿਆਂ ਦੀ।
ਚੈੱਕ ਪਾਸ।
ਚੈੱਕ ਪਾਸ ਹੈ, ਢਾਈ ਮਹੀਨਿਆਂ ਦੀ ਗੱਭਣ ਆ।
ਠੀਕ ਹੈ।
ਹਾਂਜੀ, ਛਿਆਲੀ ਹਜ਼ਾਰ ਰੁਪਈਆ।
ਤੇ ਜੇ ਇਹਦਾ ਰੇਟ ਕੀ ਰੱਖਿਆ? ਛਿਆਲੀ ਹਜ਼ਾਰ ਰੁਪਇਆ।
ਹਾਂਜੀ, ਛਿਆਲੀ ਹਜ਼ਾਰ ਰੁਪਈਆ।
ਮਾਣ ਤਾਣ ਇਹ ਚ ਹੋਊਗਾ, ਬਾਹਲਾ ਨਹੀਂ ਹੋਣਾ।
ਥੋੜ੍ਹਾ ਬਹੁਤ ਹੀ ਉਹ, ਬਾਹਲਾ ਨਹੀਂ ਹੋਣਾ, ਬਾਹਲਾ ਨਹੀਂ ਹੋਣਾ ਜੀ।
ਠੀਕ ਹੈ। ਮੰਨ ਲਓ ਇਹਦਾ ਸੱਤ ਅੱਠ ਸਾਢੇ ਸੱਤ ਅੱਠ ਮਹੀਨੇ ਸਾਹਮਣੇ ਪਊਗੀ।
ਹਾਂਜੀ, ਬਸ ਇੰਨਾ ਕੁ ਸਾਹਮਣੇ ਆ।
ਹਾਂ, ਸੱਤ ਅੱਠ ਮਹੀਨੇ ਨੂੰ ਦੁੱਧ ਪੀਣ ਦੇ ਹੋ ਜੂ ਵਾਲਾ।
ਅੱਜ ਕੁ ਰੁਪਈਏ ਭਰ ਕੇ ਖੜਦਾ ਕਸਟਮਰ, ਖੜਦਾ ਭਰ ਕੇ ਤੇ ਤਿੱਗਣੇ ਕਰ ਦੂ ਵੀਰੇ।
ਲੈ ਥਣ ਵੇਖ ਲਓ, ਥਣ ਇਹਦੇ ਵੀ ਸੋਹਣਾ ਲੱਗਿਆ। ਹਾਂਜੀ, ਜੇ ਆਪਾਂ ਗੱਲ ਕਰੀਏ ਜੀ ਅਗਲੀ ਕੱਟੀ ਦੀ, ਇਹ ਆ ਗਈ ਪਤਲੇ ਪਿੰਡੇ ਦੀ ਜਮਾਂ।
ਹਾਂਜੀ ਹਾਂਜੀ
ਪਿੰਡਾ ਦੋਸਤੋ ਤੁਹਾਨੂੰ ਦਿਖੀ ਜਾਂਦਾ ਜਮਾਂ ਪਤਲਾ ਪਿੰਡਾ, ਸਿੰਘ ਸੁੰਗ ਇਹਦੇ ਵੀ ਸੋਹਣਾ ਲੱਗਿਆ।
ਹਾਂਜੀ, ਬਹੁਤ ਚੰਗੀ ਕੱਟੀ ਆ ਜੀ।
ਠੀਕ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ
ਸਵਾ ਦੋ ਸਾਲ ਦੀ।
ਹਾਂਜੀ ਹਾਂਜੀ, ਇਹਦਾ ਬੱਤੀ ਹਜ਼ਾਰ ਰੁਪਈਆ।
ਤੇ ਇਹਦਾ ਕੀ ਰੇਟ ਰੱਖਿਆ ਜੀ? ਇਹਦਾ ਕੀ ਰੇਟ ਰੱਖਿਆ? ਬੱਤੀ ਹਜ਼ਾਰ ਰੁਪਈਆ।
ਹਾਂਜੀ, ਹੋ ਜੂਗਾ ਜੀ ਥੋੜ੍ਹਾ ਬਹੁਤ।
ਮਾਨਤਾਨ ਹੋਊਗਾ ਨਾ? ਠੀਕ ਹੈ। ਝੋਲੀ ਆਪਾਂ ਇਹਦੀ ਚੈੱਕ ਕਰਾ ਦਈਏ।
ਝੋਲੀ ਚੈੱਕ ਕਰੋ ਜੀ।
ਲੈ ਕਰੀ ਬਾਬਾ ਕਰਾਂ ਮਾੜਾ ਜਿਹਾ। ਲੈ ਕਰੋ ਚੈੱਕ ਦੋਸਤੋ ਝੋਲੀ ਸੀ, ਥਣ ਇਹਦੇ ਵੀ ਸੋਹਣਾ ਥਣ ਲੱਗਿਆ।
ਹਾਂਜੀ, ਬਹੁਤ ਚੰਗੀ ਸੀਲ ਠੰਡੀ ਕੱਟੀ ਆ, ਕਿਆ ਬਾਤਾਂ।
ਹਾਂ, ਪੂਰੀ ਠੰਡੀ ਸੀਲ ਹੈ। ਠੀਕ ਹੈ। ਜੇ ਆਪਾਂ
ਹਾਂਜੀ
ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਅਠਾਰਾਂ ਮਹੀਨਿਆਂ ਦੀ।
ਇਹ ਕਿੰਨੇ ਟਾਈਮ ਦੀ ਹੋਊਗੀ? ਅਠਾਰਾਂ ਮਹੀਨਿਆਂ ਦੀ।
ਹਾਂਜੀ, ਇਹਦਾ ਛੱਬੀ ਹਜ਼ਾਰ ਰੁਪਇਆ ਮੁੱਲ ਹੈ ਵੀਰੇ।
ਠੀਕ ਹੈ। ਇਹਦਾ ਕੀ ਡਿਮਾਂਡ ਰੱਖ ਰੱਖੀ ਹੈ? ਛੱਬੀ ਹਜ਼ਾਰ ਰੁਪਈਆ।
ਹਾਂਜੀ,
ਸਿੰਘ ਸੁੰਗ ਇਹਦਾ ਦੋਸਤੋ ਚੈੱਕ ਕਰ ਲਓ ਤੁਸੀਂ ਤੇ ਬੂਥੀ ਚੈੱਕ ਕਰ ਲਓ, ਲੰਮੀ ਦੀ ਆ ਤੇ ਹਾਈਟ ਹੁਈਟ ਤੁਸੀਂ ਨਿਗਾਹ ਮਾਰ ਲਓ। ਝੋਲੀ ਇਹਦੇ ਵੀ ਚਾਰ ਥਾਣੀ ਮਿਲਣਗੇ।
ਬਹੁਤ ਚੰਗੀ ਵੀਰੇ।
ਠੀਕ ਹੈ। ਝੋਲੀ ਦੇ ਚਾਰ ਥਾਣੀ ਤੁਹਾਨੂੰ ਇਹਦੇ ਮਿਲਣਗੇ ਦੋਸਤੋ। ਥਣ ਵੀ ਸੋਹਣਾ ਲੱਗਿਆ ਇਹਦੇ। ਜੇ ਗੱਲ ਕਰਕੇ ਬਾਪਾ ਜੀ ਬਾਬਾ ਜੀ ਆਪਾਂ ਆਹ ਕੱਟੀ ਜੀ, ਇਹਦੇ ਆਪਾਂ ਦਿਖਾ ਦਿੰਨੇ ਆ।
ਹਾਂਜੀ
ਲੈ ਖੜੀ ਵੀ ਚਾਰ ਹੀ ਆ ਤੇ ਥਣ ਇਹਦੇ ਵੀ ਸੋਹਣਾ ਲੱਗਿਆ, ਖਿੰਡਵਾ ਥਣ ਲੱਗਿਆ।
ਹਾਂਜੀ,
ਸਿੰਘ ਇਹਦੇ ਵੀ ਚੰਗੇ ਕੁੰਡੇ ਆ, ਕਾਠ ਵੀ ਚੰਗਾ ਇਹਦਾ ਬਾਬਾ ਇਹ।
ਕੱਟੀ ਇਹ ਸਾਰੀ ਛੋਟੀ ਹੈ, ਚੌਦਾਂ ਮਹੀਨਾ ਹੀ ਲਾ ਲਾ।
ਠੀਕ ਹੈ। ਤੇ ਕੀ ਰੇਟ ਦੀ ਇਹਦੀ?
ਹਾਂਜੀ, ਇਹਦਾ ਸਾਢੇ ਸਤਾਰਾਂ ਹਜ਼ਾਰ ਰੁਪਈਆ।
ਸਾਢੇ ਸਤਾਰਾਂ ਹਜ਼ਾਰ ਰੁਪਈਆ।
ਹਾਂਜੀ, ਸਾ ਬਸ ਸਾਢੇ ਸਤਾਰਾਂ ਵਜੇ ਥੋੜ੍ਹਾ ਬਹੁਤ ਹੀ ਹੋਊ, ਬਾਹਲਾ ਤਾਂ ਕਿੰਨਾ ਕੁ ਹੋਊ।
ਮਾਨਤਾਨ ਹੋਊਗਾ? ਠੀਕ ਹੈ, ਕੋਈ ਨਹੀਂ, ਮਾਨਤਾਨ ਦਾ ਮਾਨਤਾ ਨਹੀਂ ਹੁੰਦਾ, ਮੰਨ ਲਓ।
ਹਾਂਜੀ, ਨਹੀਂ ਉਹ ਤਾਂ ਘਰੇ ਆਉਣ ਤੇ ਸੰਗਤ।
ਹਾਂਜੀ, ਮਾਨਤਾਨ ਦਾ ਮਾਨਤਾ ਨਹੀਂ ਹੁੰਦਾ। ਜੇ ਆਪਾਂ ਅਗਲੀ ਪਾਸੇ ਗੱਲ ਕਰੀਏ ਹਨਾ, ਅਗਲੇ ਪਾਸੇ ਲੈ ਕੇ ਜਾਂਦੇ ਤੁਹਾਨੂੰ ਫਾਰਮ ਦੇ ਬਾਬੇ ਦੇ।
ਹਾਂਜੀ
ਛੋਟੀਆਂ ਕੱਟੀਆਂ ਵੀ ਖੜੀਆਂ ਮੰਨ ਲਓ। ਠੀਕ ਹੈ। ਹਾਂਜੀ ਬਾਬਾ ਜੀ, ਆਪਾਂ ਆਹ ਝੋਟੇ ਦੀ ਗੱਲ ਕਰੀਏ, ਕਿੰਨੇ ਟਾਈਮ ਦਾ ਹੋਊਗਾ ਬੂਰਾ ਝੋਟਾ?
ਹਾਂਜੀ, ਇਹ ਵੀਰੇ ਹੋ ਗਿਆ ਪੌਣੇ ਤਿੰਨ ਸਾਲਾਂ ਦਾ।
ਠੀਕ ਹੈ, ਪੌਣੇ ਤਿੰਨ।
ਹਾਂਜੀ,
ਠੀਕ ਹੈ ਦੋਸਤੋ, ਇਹਦੇ ਕੱਦ ਕੁੱਦ ਚੰਗਾ।
ਬਹੁਤ ਚੰਗਾ ਵੀਰੇ। ਹਾਂਜੀ ਹਾਂਜੀ, ਇਹਦਾ ਡਿਮਾਂਡ ਸੱਠ ਹਜ਼ਾਰ ਰੁਪਈਆ ਵੀਰੇ।
ਤੇ ਕੀ ਰੇਟ ਰੱਖਿਆ ਬਾਬਾ ਇਹਦਾ? ਕੀ ਰੇਟ ਰੱਖਿਆ? ਸੱਠ ਹਜ਼ਾਰ ਰੁਪਈਆ।
ਹਾਂਜੀ, ਹੋ ਜੂਗਾ ਜੀ।
ਠੀਕ ਹੈ, ਮਾਨਤਾਨ ਹੋ ਜਾਊਗਾ। ਠੀਕ ਹੈ, ਠੀਕ ਹੈ।
ਹਾਂਜੀ
ਆਪਣੇ ਕੋਲ ਜਿਹੜੀਆਂ ਨਿੱਕੀਆਂ ਕੱਟੀਆਂ ਖੜੀਆਂ ਮੰਨ ਲਓ, ਛੋਟੇ ਨਗ, ਛੋਟੇ ਪਾ ਕਿੰਨੇ ਸਟਾਰਟ ਮੰਨ ਲਓ?
ਹਾਂਜੀ, ਛੋਟੇ ਨਗ, ਛੋਟੇ ਭਾਅ ਜਮਾ ਵੀਰੇ, ਬਾਰਾਂ ਤੇਰਾਂ ਤੋਂ ਸਟਾਰਟ ਹੋ ਜੂਗੀ।
ਅੱਛਾ, ਬਾਰਾਂ ਤੇਰਾਂ ਤੋਂ ਸਟਾਰਟ ਹੈ, ਛੋਟੇ ਪੀਸ।
ਹਾਂਜੀ, ਛੋਟੇ ਪੀਸ। ਹਾਂਜੀ ਹਾਂਜੀ
ਠੀਕ ਹੈ। ਲੈ ਚੈੱਕ ਕਰ ਲਓ ਤੁਸੀਂ, ਛੋਟੀਆਂ ਕੱਟੀਆਂ ਦੇਖ ਲਓ। ਆਪਾਂ ਤੁਹਾਨੂੰ ਸਿਲੈਕਟਡ ਕੱਟੀਆਂ, ਜਿਹੜੀਆਂ ਵੱਡੀਆਂ ਕੱਟੀਆਂ ਸੀ ਟੋਪ ਦੇ ਨਗੀਨੇ, ਆਪਾਂ ਤੁਹਾਨੂੰ ਬਾਹਰ ਦਿਖਾਤੇ। ਜਿਹੜਾ ਵੀਰ ਲੈਣ ਵਾਲਾ ਨਾ, ਜਿਵੇਂ ਕਈ ਬਣ ਜਿਵੇਂ ਤੁਹਾਨੂੰ ਆਪਾਂ ਦਿਖਾਈਆਂ।
ਟੀਕਾ ਲੈਣ ਵਾਲੀਆਂ ਮਹੀਨੇ ਦੋ ਮਹੀਨੇ ਤੱਕ। ਠੀਕ ਹੈ।
ਹਾਂਜੀ,
ਆਹ ਛੋਟੀਆਂ ਕੱਟੀਆਂ ਆ ਗਈਆਂ ਮੰਨ ਲਓ, ਇਹ ਵੀ ਬਹੁਤ ਸੋਹਣੀਆਂ ਕੱਟੀਆਂ, ਤੁਸੀਂ ਨਿਗਾਹ ਮਾਰ ਲਓ, ਕਰੋ ਚੈੱਕ ਤੁਸੀਂ। ਥਣ ਤੁਹਾਨੂੰ ਬਾਬਾ ਜੀ ਸਾਰਿਆਂ ਦੇ ਚਾਰ ਚੋਰੀ ਹੋਣਗੇ।
ਸਾਰੀਆਂ ਵੀਰੇ ਓਕੇ ਰਿਪੋਰਟ ਮਿਲਣਗੀਆਂ, ਚਾਰ ਥਣ ਮਿਲਣਗੇ, ਕੋਈ ਨਾਲ ਫੋੜ ਚਾਂਗ ਨਹੀਂ, ਪੂਰੀ ਤਸੱਲੀ ਕਰਕੇ ਵੀਰੇ ਲਵੇ।
ਠੀਕ ਹੈ, ਪੂਰੀ ਘਰੇ ਆ ਕੇ ਅਗਲਾ ਤਸੱਲੀ ਕਰ ਸਕਦਾ। ਠੀਕ ਹੈ, ਠੀਕ ਹੈ।
ਹਾਂਜੀ
ਬਹੁਤ ਸੋਹਣੇ ਨਗ ਹੈ ਤੇ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ ਨਗ।
ਹਾਂਜੀ, ਰੋਜ਼ ਵੀਰੇ ਹੁਣ ਆਪਣੇ ਕੋਲ ਕੀ ਨਾ ਸੱਠ ਪੈਂਹਠ ਸੱਤਰ ਸੌ ਨਗ ਤੱਕ ਹੋ ਜਾਂਦਾ, ਵਾਹਿਗੁਰੂ ਦੀ ਕਿਰਪਾ।
ਠੀਕ ਹੈ, ਹੋ ਜਾਂਦਾ। ਠੀਕ ਹੈ, ਠੀਕ ਹੈ। ਸੇਲ ਵੀ ਹੁੰਦੀਆਂ।
ਹਾਂਜੀ, ਸੇਲ ਵੀ ਹੁੰਦੀਆਂ ਵੀਰੇ।
ਠੀਕ ਹੈ, ਚਲੋ ਵਧੀਆ ਜੀ।
ਹਾਂਜੀ, ਵਾਹਿਗੁਰੂ ਮਹਾਰਾਜ ਕਿਰਪਾ ਕਰੇ।
ਜੀ ਦੋਸਤੋ, ਕਿਵੇਂ ਲੱਗੇ ਤੁਹਾਨੂੰ ਬਾਬੇ ਦੇ ਨਗ ਤੇ ਕਿਵੇਂ ਲੱਗੀਆਂ ਵੱਡੀਆਂ ਝੋਟੀਆਂ ਤੁਹਾਨੂੰ? ਨੀਲੀ ਰਾਵੀ ਦੀਆਂ ਝੋਟੀਆਂ ਜਿਹੜੀਆਂ ਗੱਲ ਕਰਦੇ ਆਪਾਂ, ਬਾਬਾ ਨੇ ਰੇਟ ਫੋਨ ਤੇ ਕਰਿਆ, ਬਹੁਤ ਟੌਪ ਕੁਆਲਿਟੀ ਦੀਆਂ ਕੱਟੀਆਂ ਤੇ ਜਿਹੜੀਆਂ ਵੱਡੀਆਂ ਆਪਾਂ ਤੁਹਾਨੂੰ ਦਿਖਾਈਆਂ, ਕੁੰਡੇ ਸਿੰਗਾਂ ਦੀਆਂ ਦਿਖਾਈਆਂ, ਉਹ ਵੀ ਬਹੁਤ ਟੌਪ ਦੀਆਂ ਕੱਟੀਆਂ। ਤੇ ਇਧਰ ਨਿਗਾਹ ਮਾਰ ਲਓ ਛੋਟੀਆਂ ਕੱਟੀਆਂ ਤੇ ਵੀ ਤੁਸੀਂ ਕਰੋ ਚੈੱਕ। ਤੇ ਆਪਾਂ ਫਾਰਮ ਤੇ ਖੜੇ ਆ ਤੇ ਕਰੋ ਚੈੱਕ ਤੁਸੀਂ, ਬਾਬੇ ਦੇ ਫਾਰਮ ਤੇ ਅਕਸਰ ਕੱਟੀਆਂ ਆਉਂਦੀਆਂ ਰਹਿੰਦੀਆਂ। ਤੇ ਬਾਬਾ ਜੀ
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ,
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤਹਿਸੀਲ ਮਲੋਟ ਵੀਰੇ।
ਠੀਕ ਹੈ, ਠੀਕ ਹੈ ਬਾਬਾ ਜੀ,
ਬਾਹਲਾ ਸੰਗਤਾਂ ਨੂੰ ਇਹੀ ਬੇਨਤੀਆਂ ਕਰਦੇ ਰਹਿੰਦੇ ਹਾਂ, ਹਰ ਮਾਂ ਪਿਓ ਦਾ ਫਰਜ਼ ਬਣਦਾ ਹਰ ਆਪਦੇ ਬੱਚੇ ਨੂੰ ਝੋਟੀਆਂ ਕੱਟੀਆਂ ਲੈ ਕੇ ਦੇਵੇ, ਚੰਗਾ ਰੁਜ਼ਗਾਰ ਬਣਾਵੇ, ਹਰ ਬੁਰੇ ਕੰਮ ਤੋਂ ਬਚਾ ਰਹੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਨੂੰ ਇਹੋ ਕਹਿੰਦੇ ਆ
ਹਾਂਜੀ, ਠੀਕ ਹੈ ਜੀ।
ਤੇ ਮਈਆਂ ਕੱਟੀਆਂ ਪਾਲੋ ਤੇ ਰੌਣਕਾਂ ਬੰਨੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੀ ਜੇ ਵੀਡੀਓ ਚੰਗੀ ਲੱਗਦੀ ਹੈ ਨਾ ਦੋਸਤੋ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਦੀਆਂ ਲੱਗੀਆਂ ਬਾਬੇ ਦੀਆਂ ਕੱਟੀਆਂ ਤੇ ਚੰਗੀਆਂ ਲੱਗਦੀਆਂ। ਬਾਬੇ ਦੀ ਵੀਡੀਓ ਪਾਈ ਸੀ ਆਪਾਂ, ਬਹੁਤ ਭਰਾਵਾਂ ਨੇ ਸਾਥ ਦਿੱਤਾ, ਬਹੁਤ ਚੰਗੀ ਵੀਡੀਓ ਚੱਲੀ, ਬਾਬੇ ਦਾ ਸਾਰਾ ਮਾਲ ਸੇਲ ਹੋਇਆ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।